ਨਾਮ ਸ਼੍ਰੀ ਭਾਈ ਗੁਰੂ ਸਾਹਿਬ ਜੀ ਓ ਸੋਰਠਿ ਮਹਲਾ 5 ਕਰ ਤੀਜਾ ਦੁਪਦੇ ਇੱਕ ਓ ਅੰਕਾਰ ਸਤ ਗੁਰ ਪ੍ਰਸਾਦਿ RAM DAS ਸ੍ਰੋ ਵਰਨਾਤੇ ਸਭ ਉਤਰੇ ਕ੍ਰਿਸ਼ਨਨਨ ਗੁਰਪੂਰੇ ਕੀ ਨੇਦਾਨਾ RAMDAS ਸਰੋ ਵਰਨਾਤੇ ਸਭ ਉਤਰੇ ਪਾਪ ਕਮਾਤੇ ਨਿਰਮਲ ਹੋਏ ਕਰੇਸ਼ਨਨਨ ਗੁਰ ਸਭ ਕੁਸਲ ਖੇਮ ਪ੍ਰਭ ਤਾਰੇ ਸਹੀ ਸਲਾਮਤ ਸਭ ਥੋਕਿ ਉਬਾਰੇ ਗੁਰ ਕਾ ਸ਼ਬਦ ਵਿਚਾਰੇ ਰਹਾ ਸਾਧ ਸੰਗ ਮਨ ਲਾਪੇ ਪਰਬਰਮ ਪਇਓ ਸਾਥੀ ਨਾਨਕ ਨਾ ਪ੍ਰਭ ਪਾਇਆ ਸਾਧ ਸੰਗ ਮੰਨ ਲਾਤੇ ਪਰਬਰਮ ਭਇਓ ਸਾਥੀ ਨਾਨਕ ਨਾਮ ਤੇ ਆਇਆ ਆਦਿ ਪੁਰਖ ਪ੍ਰਭ ਪਾਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ